ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਖਾਸੀ ਕਲਾਂ ਪਿੰਡ ਦੇ ਵਿੱਚ ਮੱਤੇਵਾੜਾ ਜ਼ੋਨ ਤੋਂ। ਤੁਹਾਨੂੰ ਦੱਸ ਦੇਣੀ ਕਿ 10 ਉਮੀਦਵਾਰ ਬਲਾਕ ਸੰਮਤੀ ਤੋਂ ਜਿੱਤ ਪ੍ਰਾਪਤ ਕੀਤੀ ਹੈ ਤੇ ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਗਿਆਨਪ੍ਰੀਤ ਕੌਰ ਗਰੇਵਾਲ ਜੀ ਵੱਲੋਂ ਜਿੱਤ ਪ੍ਰਾਪਤ ਕੀਤੀ ਹੈ ਭਾਰੀ ਬਹੁਮਤ ਨਾਲ। ਗੱਲਬਾਤ ਕਰ ਰਹੇ ਨੇ, ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ ਖਾਸੀ ਕਲਾਂ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੇ ਜਿਹੜੇ ਮਿਸਿਜ ਨੇ ਉਹਨਾਂ ਵੱਲੋਂ ਬਹੁਤ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ ਹੈ ਔਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੋਗੇ?
ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਚੈਨਲ ਨੇ ਮਤਲਬ ਆਏ ਹੋ ਸਾਡੇ ਕੋਲ ਟਾਈਮ ਕੱਢ ਕੇ। ਬਾਕੀ ਧੰਨਵਾਦ ਕਰਦੇ ਹਾਂ ਅਸੀਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ ਸੀ। ਅਸੀਂ ਬਹੁਤ ਮਿਹਨਤ ਕੀਤੀ ਆ। ਇਹਦੇ ਵਿੱਚ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਇਹਨਾਂ ਨੇ ਵੀ ਸਾਡੇ ਨਾਲ ਰਲ ਕੇ ਬਹੁਤ ਮਿਹਨਤ ਕੀਤੀ ਆ। ਮਿਹਨਤ ਕਰਕੇ ਅਸੀਂ ਦਿਨ ਰਾਤ ਮਿਹਨਤ ਕਰਕੇ ਮਤਲਬ ਵੋਟਾਂ ਤੋਂ ਪਈਆਂ ਨੇ ਸਾਨੂੰ ਤੇ ਉਹਦੇ ਵਿੱਚ ਅਸੀਂ ਜਿੱਤ ਪ੍ਰਾਪਤ ਕੀਤੀ।
ਸਰ, ਇਸ ਵਾਰ ਮੁਕਾਬਲਾ ਕਾਫੀ ਟਫ ਸੀਗਾ, ਕਿੰਨੀਆਂ ਕੁ ਮੁਸ਼ਕਲ ਆਈਆਂ ਤੁਹਾਨੂੰ ਇਸ ਵਾਰ ਚੋਣ ਲੜਨ ਦੇ ਵਿੱਚ?
ਦੇਖੋ ਜੀ, ਮੁਕਾਬਲਾ ਟਫ ਨਹੀਂ ਸੀ, ਇਹ ਵੋਟਿੰਗ ਬਹੁਤ ਘੱਟ ਪੋਲ ਹੋਈ ਆ। ਹਾਂ, VOTING ਘੱਟ ਪੋਲ ਹੋਣ ਦੇ ਨਾਲ ਲੱਗਦਾ ਵੀ ਪਤਾ ਨਹੀਂ ਟਫ ਮੁਕਾਬਲਾ ਵਾ। ਵਿਰੋਧੀਆਂ ਨੂੰ ਤਾਂ ਜਦੋਂ ਹਾਰ ਜਾਂਦੇ ਆ, ਉਹਨਾਂ ਕੋਲੇ ਤਾਂ ਇੱਕੋ ਹੀ ਸਵਾਲ ਹੁੰਦਾ ਵੀ ਸਰਕਾਰ ਨੇ ਧੱਕਾ ਕੀਤਾ। ਪਰ ਤੁਸੀਂ ਕਿਸੇ ਬੂਥ ਤੇ ਸਾਡੇ ਵੱਲੋਂ ਕਿਸੇ ਵੀ ਪਾਰਟੀ ਦੇ ਬਰਖਲਾਫ ਜਾਂ ਕੈਂਡੀਡੇਟ ਦੇ ਬਰਖਲਾਫ ਜਾਂ ਕਿਸੇ ਵੋਟ ਨੂੰ ਕਿਹਾ ਹੋਵੇ ਵੀ ਆਹ ਵੋਟ ਕੱਟ ਦਿਓ, ਆਹ ਵੱਢ ਦਿਓ, ਜੋ ਵੀ ਕੁਦਰਤ ਨੇ ਵੋਟਾਂ ਪਾਈਆਂ, ਬੜੀ ਸ਼ਾਂਤਮਈ ਢੰਗ ਨਾਲ ਚੋਣ ਹੋਈ ਆ, ਬਹੁਤ ਸ਼ਾਂਤਮਈ ਢੰਗ ਨਾਲ।
ਲੋਕਾਂ ਦੇ ਵਿੱਚ ਵਿਚਰੇ ਸੀਗੇ, ਲੋਕਾਂ ਨੇ ਤੁਹਾਨੂੰ ਮੁੱਢਲੀਆਂ ਸਮੱਸਿਆਵਾਂ ਵੀ ਦੱਸੀਆਂ ਹੋਣੀਆਂ, ਕਿਹੜੀ ਕਿਹੜੀ ਸਮੱਸਿਆਵਾਂ ਤੁਹਾਨੂੰ ਜ਼ਿਕਰ ਕੀਤਾ?
ਦੇਖੋ ਜੀ, ਮੁੱਢਿਆਂ ਵਾਲੀਆਂ ਸਮੱਸਿਆਵਾਂ ਤਾਂ ਬਹੁਤ ਜ਼ਿਆਦਾ ਨੇ ਹਜੇ। ਜੇ ਹੁਣ ਤੁਸੀਂ ਕਹੋ ਬਈ 20-25 ਸਾਲ ਦਾ ਕੰਮ ਵਿਗੜਿਆ ਹੋਇਆ ਵੀ ਇੱਕਦਮ ਕੰਮ ਮਤਲਬ ਲੀਹ ਤੇ ਆ ਜਾਊਗਾ, ਇਹ ਸਟਾਰਟ ਤਾਂ ਹੋ ਸਕਦਾ 3 ਸਾਲ ਦੇ ਵਿੱਚ, ਇਹ ਪੂਰਾ ਨਹੀਂ ਹੋ ਸਕਦਾ। ਕੋਸ਼ਿਸ਼ ਕਰੀ ਆ। ਹੁਣ ਮੈਨੂੰ ਇਸ ਪਿੰਡ ਦੇ ਵਿੱਚ 15 ਸਾਲ ਲਗਾਤਾਰ ਸੇਵਾ ਕਰਦਿਆਂ ਨੂੰ ਹੋ ਗਏ, ਦੋ ਤਿੰਨੇ ਵਾਰੀ ਅਸੀਂ ਸਰਬਸੰਮਤੀ ਨਾਲ ਪੰਚਾਇਤ ਬਣਦੀ ਹੈ ਸਾਡੀ, ਸਰਪੰਚ ਤੁਰੇ ਆਉਂਦੇ ਹਾਂ ਅਸੀਂ, ਮੇਰਾ ਡਰਾਈਵਰ ਆ, ਫਿਰ ਮੈਂ ਆ ਜਾਣਗੀ। ਅਸੀਂ ਸੇਵਾ ਕਰੀ ਆ, ਨਾ ਕਿ ਅਸੀਂ ਕੋਈ ਚੌਧਰ ਕਰਦੇ ਆ, ਨਾ ਹੁਣ ਵੀ ਅਸੀਂ ਚੌਧਰ ਕਰਨੀ ਆ, ਸੇਵਾ ਕਰਾਂਗੇ। ਜੇ ਤੁਹਾਨੂੰ ਸਹੀ ਗੱਲ ਦੱਸੀਏ, ਜਿੱਥੇ ਦੋ ਚਾਰ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਦੇਖਿਆ ਸੀ ਨੇੜੇ ਦਿਆਂ ਦੇ, ਚਾਹੇ ਉਹ ਕਿਵੇਂ ਵੀ ਆ, ਕੋਈ ਮੈਂਬਰ ਨਹੀਂ ਸਾਈਨ ਕਰਦੇ, ਕੋਈ ਸਰਪੰਚ ਦਾ ਫਰਕ ਸੀਗਾ, ਉੱਥੇ ਮੈਂ ਕੱਲ ਕੰਮ ਸ਼ੁਰੂ ਕਰਾ ਚੁੱਕਿਆ। ਉਹਨਾਂ ਦੀ ਸੁਲ੍ਹਾ ਬਾਅਦ ਚ ਕਰਾਉਂਗਾ, ਉਹਨਾਂ ਦੇ ਕੰਮ ਚੱਲਦੇ ਆ।
ਇਹ ਜੇ ਤੁਸੀਂ ਪਹਿਲਾਂ ਸਰਪੰਚ ਵੀ ਰਹਿ ਚੁੱਕੇ ਹੋ, ਕਿਉਂਕਿ ਤੁਹਾਡੇ ਪਿੰਡ ਦੇ ਵਿੱਚ ਕਾਫੀ ਤੁਸੀਂ ਕੰਮ ਕਰਾਇਆ, ਇਹ ਜਿਹੜੀ ਵੋਟ ਹੈ ਇੱਕ ਚਿਹਰੇ ਨੂੰ ਪੈਂਦੀ ਹੈ, ਇੱਕ ਕੰਮਾਂ ਨੂੰ ਪੈਂਦੀ ਹੈ, ਤੇ ਕਿੰਨੀ ਕੁ ਤੁਹਾਨੂੰ ਲੱਗਦਾ, ਕਿੰਨੀ ਕੁ ਔਖ ਲੱਗ ਰਹੀ ਸੀਗੀ ਇਸ ਵਾਰ ਜਦੋਂ ਤੁਸੀਂ ਲੋਕਾਂ ਦੇ ਵਿੱਚ ਵਿਚਰੇ
ਨਹੀਂ, ਸਾਨੂੰ ਕੋਈ ਔਖ ਨਹੀਂ ਸੀ ਲੱਗਦੀ, ਬਿਲਕੁਲ ਔਖ ਨਹੀਂ ਸੀ ਲੱਗਦੀ। ਅਸੀਂ ਜਿਹਨੂੰ ਵੀ ਮਿਲੇ ਆ, ਚਾਹੇ ਸਾਡਾ ਕੋਈ ਵੀ, ਮਤਲਬ ਅਸੀਂ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਲੋਕ ਸਾਡੇ ਕੋਲੇ ਆਏ ਨੇ, ਸਾਨੂੰ ਸਮਰਥਨ ਦਿੱਤਾ ਲੋਕਾਂ ਨੇ ਆ ਕੇ, ਚਾਹੇ ਉਹ ਕਾਂਗਰਸੀ ਭਰਾ ਨੇ, ਚਾਹੇ ਉਹ ਅਕਾਲੀ ਭਰਾ ਨੇ, ਚਾਹੇ ਕੋਈ ਵੀ ਸੀ, ਸਾਨੂੰ ਪਾਰਟੀ ਤੋਂ ਉੱਤੇ ਉੱਠ ਕੇ ਵੀ ਲੋਕਾਂ ਨੇ ਆ ਕੇ ਵੋਟਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ।
ਹੁਣ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ, ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਨਾ ਚਾਹੋਗੇ?
ਪਿੰਡ ਦੇ ਕੰਮ ਤਾਂ ਸਾਡੇ ਬਹੁਤ ਹੋ ਚੁੱਕੇ ਨੇ ਤੇ ਜੋ ਵੀ ਹੁਣ ਰਹਿੰਦੇ ਆ, ਚੱਲੀ ਜਾਂਦੇ ਆ। 15 ਸਾਲ ਤੁਸੀਂ ਪਿੰਡ ਦੇ ਕਿਸੇ ਵੀ ਵਿਰੋਧੀ ਤੋਂ ਵੀ ਪੁੱਛ ਕੇ ਦੇਖ ਲਓ, 15 ਸਾਲ ਤੋਂ ਜੇ ਕਦੇ ਇੱਕ ਦਿਨ ਵੀ ਕੰਮ ਬੰਦ ਹੋਇਆ ਹੋਵੇ ਖਾਸੀ ਕਲਾਂ ਦੇ ਵਿੱਚ, ਚਾਹੇ ਉਹ ਗੁਰਦੁਆਰਿਆਂ ਦਾ ਕੰਮ ਆ, ਚਾਹੇ ਸਕੂਲਾਂ ਦਾ ਕੰਮ ਆ, ਚਾਹੇ ਨਾਲੀਆਂ ਦਾ ਕੰਮ ਆ, ਚਾਹੇ ਸਾਰੇ ਮੰਦਿਰ ਦਾ ਕੰਮ ਆ, ਯਾਨੀ ਕੋਈ ਕੰਮ ਦੀ ਕਸਰ ਨਹੀਂ ਛੱਡੀ ਗਈ। ਚਾਹੇ ਤੁਸੀਂ ਗੁਰਦੁਆਰੇ ਦਾ ਹਾਲ ਦੇਖੋ, ਹੋਰ ਜੋ ਵੀ ਗਰਾਊਂਡ ਜਾ ਕੇ ਦੇਖੋ, ਲਾਈਟਾਂ ਲੱਗੀਆਂ ਨੇ, ਰਾਤ ਨੂੰ ਵੀ ਬੱਚੇ, ਹੁਣ ਵੀ ਜਾ ਕੇ ਦੇਖ ਲਿਓ ਤੁਸੀਂ, 50 ਬੱਚੇ ਖੇਡਦੇ ਹੋਣ।
ਹੈਲਥ ਨੂੰ ਲੈ ਕੇ ਕੀ ਸਰ ਕਹਿਣਾ ਚਾਹੋਗੇ? ਕਿਉਂਕਿ ਹੈਲਥ ਇੱਥੇ ਕੋਈ ਆਮ ਆਦਮੀ ਕਲੀਨਿਕ ਹੈਗਾ ਤੁਹਾਡੇ ਪਿੰਡ ਦੇ ਵਿੱਚ?
ਆਮ ਆਦਮੀ ਕਲੀਨਿਕ ਤਾਂ ਨਹੀਂ ਹੈਗਾ ਹਜੇ ਸਾਡੇ। ਸਾਡੇ ਹਸਪਤਾਲ ਬਣਨ ਲੱਗਿਆ, ਮਨਜ਼ੂਰੀ ਮਿਲ ਚੁੱਕੀ ਹੈ ਸਾਨੂੰ। ਆਹ ਨਾਲ ਇਹ ਜਿੱਥੇ ਸੁਧਾ ਸੈਂਟਰ ਹੈ ਇੱਥੇ, ਤੇ ਵੈਸੇ ਛੋਟੀ ਨਰਸਰੀ ਹੈਗੀ ਇੱਥੇ।
ਸਰ, ਤੁਸੀਂ ਕਿਹਾ ਇਸ ਵਾਰ ਵੋਟ ਕਾਫੀ ਘੱਟ ਪਈ, ਕਿੰਨੀ ਕੁ ਪੋਲਿੰਗ ਹੋਈ ਸੀ ਵੋਟ ਦੀ?
ਵੋਟ ਮਤਲਬ ਕੁੱਲ ਮਿਲਾ ਕੇ 47-48% ਆ।
47-48% ਪਈ ਹੈ ਵੋਟ।
ਹਾਂਜੀ।
ਠੀਕ ਹੈ ਜੀ। ਤੇ ਸਰ, ਪਿੰਡ ਵਾਸੀ ਆਏ ਨੇ, ਕਿਸ ਤਰ੍ਹਾਂ ਤੁਸੀਂ ਕੀ ਕਹਿਣਾ ਚਾਹੋਗੇ? ਹੁਣ ਤੁਸੀਂ ਐਂਡ ਵਿੱਚ ਮੈਸੇਜ ਕੀ ਦੇਣਾ ਚਾਹੋਗੇ?
ਐਂਡ ਵਿੱਚ ਮੈਸੇਜ ਤਾਂ ਦੇਣਾ ਅਸੀਂ ਇਹੀ ਚਾਹੁੰਦੇ ਆ ਬਈ ਆਮ ਆਦਮੀ ਨੂੰ ਤੁਸੀਂ ਵੋਟਾਂ ਪਾਓ, ਕਾਮਯਾਬ ਕਰੋ। ਕਿਉਂ ਜੇ ਤੁਸੀਂ ਆਹੀ 5 ਸਾਲ ਹਜੇ ਕਹਿੰਦੇ ਹੋ, 3 ਸਾਲਾਂ ਦੇ ਵਿੱਚ ਕੀ ਹੋਣਾ ਸੀ? ਬਹੁਤ ਵਧੀਆ ਦੇਖੋ, 300 600 ਯੂਨਿਟ ਤਾਂ ਪਹਿਲੀ ਗੱਲ ਬਿਜਲੀ ਮਾਫ ਹੋਈ ਆ। ਤੇ ਹੋਰ ਵੀ ਮਤਲਬ ਜਿਹੜੀ ਕੋਈ ਚੀਜ਼ ਕੰਮ ਹੋ ਰਿਹਾ, ਇਹ ਨਹੀਂ ਮੈਂ ਕਹਿੰਦਾ ਕੰਮ ਲੇਟ ਹੋਏ ਨੇ, ਜ਼ਰੂਰ ਹੋਏ ਨੇ, ਪਰ ਜਿਹੜਾ ਕੰਮ ਹੋ ਰਿਹਾ ਉਹ ਬਹੁਤ ਤਸੱਲੀ ਨਾਲ ਹੋ ਰਿਹਾ ਕਿ ਜਿਹੜੀ ਵੀ ਕੋਈ ਸੜਕ ਬਣਦੀ ਆ, ਉੱਥੇ ਜਾ ਕੇ ਤੁਹਾਨੂੰ ਪਤਾ ਲੱਗੂ, ਜਾਣੀ ਦੀ ਅੱਗੇ ਵਾਂਗੂ ਨਹੀਂ ਕਿ ਵੀ ਅੱਜ ਸੜਕ ਬਣ ਗਈ ਤੇ ਸਵੇਰ ਨੂੰ ਹੋਰ ਖਿੰਡਦੀ ਫਿਰਦੀ ਆ। ਇਸ ਕੰਮ ਦੀ ਬਹੁਤ ਮਜ਼ਬੂਤੀ ਆ, ਉੱਤੋਂ ਸਖਤੀ ਨਾਲ ਕਿਹਾ ਜਾਂਦਾ ਵੀ ਤੁਸੀਂ ਇਹਦੇ ਵਿੱਚ ਕੋਈ ਘਪਲਾ ਨਾ ਹੋਵੇ।
ਜਿਸ ਤਰ੍ਹਾਂ ਤੁਸੀਂ ਕਿਹਾ ਕੰਮ ਥੋੜੇ ਜਿਹੇ ਲੇਟ ਹੋਏ ਨੇ, ਪਰ ਇੱਕ ਮੈਂ ਦੇਖਿਆ ਵਾ, ਵਿਰੋਧੀ ਧਿਰ ਦੀ ਗੱਲ ਕਰ ਲਈਏ, ਵਿਰੋਧੀ ਧਿਰ ਵੱਲੋਂ 1000 ਰੁਪਏ ਨੂੰ ਲੈ ਕੇ ਬੜਾ ਟਾਰਗੇਟ ਕੀਤਾ ਗਿਆ ਸੀ। ਤੁਹਾਡੇ ਪਿੰਡ ਦੇ ਵਿੱਚ ਵੀ ਵਿਰੋਧੀ ਧਿਰ ਆਏ ਹੋਣਗੇ?
ਸਾਰੇ ਆਉਂਦੇ ਆ ਜੀ, ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਮਾਤਾਵਾਂ ਸਾਨੂੰ ਇਸ ਗੱਲ ਦਾ ਰੱਖਦੀਆਂ ਨੇ। ਬਾਕੀ ਅਸੀਂ ਉਹਨਾਂ ਨੂੰ ਸਮਝਾਈਦਾ ਬਈ ਦੇਖੋ ਤੁਸੀਂ ਘੱਟੋ ਘੱਟ ਵੀ ਬਿਜਲੀ ਦਾ ਮਾਫ ਹੋਈ ਆ ਜਿਹੜੀ, ਉਹ ਹਰੇਕ ਪਿੰਡ ਦੇ ਵਿੱਚ 5-4 ਲੱਖ ਰੁਪਈਆ ਸਰਕਾਰ ਦਾ ਆ ਰਿਹਾ ਹਰੇਕ ਮਹੀਨੇ।
ਪਰ ਮੰਤਰੀ ਮੁੰਡੀਆਂ ਸਾਹਿਬ ਵੱਲੋਂ ਕਿਹਾ ਗਿਆ ਸੀਗਾ ਵੀ ਅਪ੍ਰੈਲ ਦੇ ਵਿੱਚ ਯਾਨੀ ਕਿ 1000 ਰੁਪਏ ਵੀ ਆਣਾ, 1000 ਦੀ ਬਜਾਏ 1100 ਰੁਪਏ ਆਣਾ ਸ਼ੁਰੂ
ਉਹ ਉਹਨਾਂ ਨੇ ਕਿਹਾ, ਬਿਲਕੁਲ ਕਿਹਾ। ਸਾਰੇ ਸਾਨੂੰ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਹਰ ਜਿੱਥੇ ਵੀ ਕੋਈ ਗੱਲ ਹੁੰਦੀ ਹੈ ਕਰੋ, ਜਦੋਂ ਮਾਰਚ ਦਾ ਬਜਟ ਆਉਣਾ ਵਾ, 1100 ਰੁਪਏ ਹੋ, 1100 ਦੀ ਬਜਾਏ ਚਲੋ ਕਹਿੰਦੇ ਨਹੀਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਇੱਕੋ ਹੀ ਵਾਰੀ 10-10 ਹਜ਼ਾਰ ਰੁਪਈਆ ਘੱਟੋ ਘੱਟ ਬੁੜੀਆਂ ਨੂੰ ਪਾਇਆ ਜਾਊ।
ਜਾਂਦੇ ਜਾਂਦੇ ਕਿਸ ਤਰ੍ਹਾਂ ਧੰਨਵਾਦ ਕਰੋਗੇ ਪਿੰਡ ਵਾਸੀਆਂ ਦਾ?
ਜਾਂਦੇ ਜਾਂਦੇ ਤਾਂ ਅਸੀਂ ਤਾਂ ਸਾਰੇ ਜਿਹੜੇ ਲੋਕ ਸਾਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਰਿਣੀ ਆ। ਨਾ ਅਸੀਂ ਸਰਪੰਚ ਬਣੇ ਆ, ਨਾ ਅਸੀਂ ਹੁਣ ਜ਼ਿਲ੍ਹਾ ਪਰਿਸ਼ਦ ਮੈਂਬਰ ਬਣੇ ਆ, ਇਹ ਸਾਡੇ ਲੋਕ ਬਣੇ ਆ। ਸਾਡਾ ਇਲਾਕਾ ਬਣਿਆ, ਸਾਡਾ ਪਹਿਲਾਂ ਨਗਰ ਬਣਿਆ। ਮੈਂ ਕਦੇ ਵੀ ਕਿਸੇ ਨੂੰ ਇਹ ਨਹੀਂ ਕਹਿੰਦਾ, ਪੁੱਛ ਕੇ ਦੇਖ ਲਿਓ, ਵੀ ਮੈਂ ਸਰਪੰਚ ਆ ਜਾਂ ਫਲਾਨਾ ਵਾਂ। ਅਸੀਂ ਸੇਵਾਦਾਰ ਆ, ਸੇਵਾਦਾਰ ਬਣ ਕੇ ਜਿੰਨਾ ਚਿਰ ਸਾਡੇ ਚ ਸਵਾਸ ਨੇ, ਸਾਨੂੰ ਆਪਦੇ ਪੈਸੇ ਘਰੇ ਲੋੜ ਨਹੀਂ। ਮੇਰੇ ਬੱਚੇ ਬਹੁਤ ਵਧੀਆ ਸੈਟਲ ਨੇ ਬਾਹਰ।
ਮਹਾਰਾਜ ਜਾਣਦਾ ਵੀ ਜਿੰਨੀ ਕੁ ਵੀ ਸਾਡੇ ਤੋਂ ਕੋਸ਼ਿਸ਼ ਹੁੰਦੀ ਆ, ਅਸੀਂ ਸੇਵਾ ਕਰਦੇ ਆ। ਚਾਹੇ ਕਿਸੇ ਕੋਈ ਬੱਚਾ ਕਿਸੇ ਦਾ ਬਿਮਾਰ ਹੋਵੇ, ਉਹ ਹੋਵੇ, ਜੇ ਬੱਚਾ ਪੜਨ ਵਾਲਾ ਹੋਵੇ, ਚਾਹੇ ਤੀਜੇ ਪਿੰਡ ਦਾ ਆ ਜਾਵੇ ਸਾਡੇ ਕੋਲ। ਇੱਥੇ ਸਕੂਲ ਆ, ਘੱਟੋ ਘੱਟ 10-15 ਬੱਚਿਆਂ ਦੀ ਫੀਸ ਮੈਂ ਦੇ ਰਿਹਾ।
ਠੀਕ ਹੈ ਜੀ।
ਜਾਣੀ ਹੋਰ ਵੀ ਜੇ ਕਿਸੇ ਦੀ ਵਿਆਹ ਵਾ, ਹੁਣ ਸਾਡੇ ਕੱਲ ਹੀ ਹਜੇ ਵਿਆਹ ਹੋ ਕੇ ਹਟਿਆ, ਹਾਲਾਂਕਿ ਉਹਨਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ।
ਠੀਕ ਹੈ ਜੀ।
ਮੈਂ ਸਹੀ ਦੱਸਦਾ ਤੁਹਾਨੂੰ, ਵੋਟਾਂ ਸਾਨੂੰ ਨਹੀਂ ਪਾਈਆਂ, ਮਤਲਬ ਸਾਡੇ ਕੋਲ ਆ ਕੇ ਕੱਲ ਆ ਕੇ ਮੈਨੂੰ ਸਾਡੇ ਬੰਦਿਆਂ ਨੇ ਦੱਸਣਾ।
ਇੱਕ ਧੀ ਧਿਆਣੀ ਦੀ ਚਲੋ ਇਨਸਾਨੀ ਨਾਤੇ।
ਹਾਂ, ਮਤਲਬ ਨਾ, ਫਿਰ ਵੀ ਆਪਾਂ ਉਹਨਾਂ ਨੂੰ 21,000 ਰੁਪਇਆ ਦਿੱਤਾ ਪਿਛਲੀ ਵਾਰੀ, ਮੇਰੇ ਨਾਲ ਉਹ ਮੈਂਬਰ ਪੰਚਾਇਤ ਸੀਗਾ।
ਠੀਕ ਹੈ ਜੀ।
ਕੁੜੀ ਬਹੁਤ ਵਧੀਆ ਪਰਿਵਾਰ ਹੈ। ਜਾਣੀ ਇਹ ਜੇ ਆਪਾਂ ਵੋਟਾਂ ਨੂੰ ਤਾਂ ਛੱਡਤਾ, ਜਦੋਂ 5 ਵਜੇ ਵੋਟਾਂ ਪੈ ਹਟੀਆਂ, ਉਹ ਸਾਡੇ ਵਿੱਚੋਂ ਨਿਕਲ ਚੁੱਕੀਆਂ।
ਠੀਕ ਹੈ।
ਅਸੀਂ ਕਿਸੇ ਨੇ ਪਾਈ, ਕਿਸੇ ਨੇ ਨਾ ਪਾਈ। ਜੇ ਅਸੀਂ ਇਹ ਸੋਚ ਲਈਏ ਵੀ ਉਹਨੂੰ ਕਹੀਏ ਨਾ, ਉਹਨੂੰ ਪਰੇ ਕਰ ਦਈਏ, ਉਹ ਨਹੀਂ, ਅਸੀਂ ਉਹਨੂੰ ਫੇਰ ਵੀ ਗੱਲ ਲਾਉਣਾ, ਅੱਜ ਅੱਗੇ ਐਤਕੀ ਨਹੀਂ ਪਾਈ, ਗਾਹਾਂ ਨੂੰ ਸਾਨੂੰ ਵੋਟਾਂ ਪਾਓ। ਸਾਨੂੰ ਤਾਂ ਹਰੇਕ ਸਾਲ, ਹਰੇਕ ਮਹੀਨੇ ਲੋਕਾਂ ਦੇ ਵਿੱਚ ਜਾਣਾ ਪੈਂਦਾ।
ਹਾਂ, ਬਿਲਕੁਲ ਸਰ।
ਲੋਕਾਂ ਵਿੱਚ ਜਾਣਾ ਪੈਂਦਾ। ਇਸ ਕਰਕੇ ਅਸੀਂ ਇਹ ਨਹੀਂ ਚਾਹੁੰਦੇ, ਹੁਣ 27 ਕਿਹੜਾ ਬੜੀ ਦੂਰ ਆ।
ਬਿਲਕੁਲ, ਬਿਲਕੁਲ।
ਸਾਨੂੰ ਤਿਆਰੀ ਕਰਨੀ ਆ, ਸਾਰਾ ਕੁਝ ਕਰਨਾ ਸਭ ਨੇ। ਹੁਣ ਅਸੀਂ ਮਤਲਬ ਜਿਹੜੀਆਂ ਕਮੀਆਂ ਨੇ ਉਹ ਦੂਰ ਕਰਾਂਗੇ ਮਿਲ ਕੇ, ਮੀਟਿੰਗਾਂ ਕਰਕੇ, ਜਿੱਥੇ ਜਿੱਥੇ ਸਾਨੂੰ ਘਾਟ ਲੱਗੀ ਆ, ਉਹ ਵੀ ਦੂਰ ਕਰਾਂਗੇ। ਜਿੱਥੇ ਵੀ ਬੰਦਿਆਂ ਦੀਆਂ ਡਿਊਟੀਆਂ ਲੱਗਣ ਵਾਲੀਆਂ, ਡਿਊਟੀਆਂ ਹੁੰਦੀਆਂ ਵੀ ਜਿਵੇਂ ਘੱਟੋ ਘੱਟ ਵੀ 5-5, 10-10 ਪਿੰਡ ਇੱਕ ਇੱਕ ਬੰਦੇ ਨੂੰ ਦਿੱਤੇ ਜਾਣਗੇ, ਵੀ ਉਹ ਕਵਰ ਕਰਨਗੇ ਜਿੱਥੇ ਕਮੀ ਆ। ਕੰਮ ਦੀ ਨੇਰੀ ਲਿਆਂਦੀ ਜਾਊ ਇਸ ਜਿਹੜਾ ਸਾਲ ਆ ਨਾ। ਹੁਣ ਮਤਲਬ ਪੂਰੀ ਛੁੱਟੀ ਆ ਭਗਵੰਤ ਮਾਨ ਸਰਕਾਰ ਕੰਨੀਓ ਵੀ, ਮਤਲਬ ਜਿੱਥੇ ਵੀ ਤੁਹਾਨੂੰ ਕਮੀ ਲੱਗਦੀ ਆ ਦੱਸੋ, ਪੈਸੇ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਆ, ਪੂਰਾ ਕੰਮ ਜ਼ੋਰਾਂ ਤੇ ਚੱਲੂਗਾ ਸਰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਸਾਡੇ ਨਾਲ ਕਰਮਜੀਤ ਗਰੇਵਾਲ ਜੀ, ਜ਼ਿਲ੍ਹਾ ਪਰਿਸ਼ਦ ਪਤੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਬਾਕੀ ਇਹਨਾਂ ਦਾ ਕਹਿਣਾ ਇਹ ਕਿ 15 ਸਾਲ ਤੋਂ ਲਗਾਤਾਰ ਕੰਟੀਨਿਊ ਪਿੰਡ ਦਾ ਕੋਈ ਨਾ ਕੋਈ ਵਿਕਾਸ ਹੁੰਦਾ ਰਿਹਾ ਵਾ, ਕੰਮ ਚੱਲਦੇ ਰਹੇ ਨੇ। ਬਾਕੀ ਜਿਹੜਾ ਹੁਣ ਜਿਹੜਾ ਥੋੜੇ ਬਹੁਤੇ ਕੰਮ ਰਹਿ ਗਏ ਨੇ, ਉਸ ਨੂੰ ਵੀ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ। ਬਾਕੀ ਪਿੰਡ ਵਾਸੀਆਂ ਦਾ ਇਹਨਾਂ ਵੱਲੋਂ ਬਹੁਤ ਧੰਨਵਾਦ ਕੀਤਾ ਗਿਆ ਵਾ ਕਿ ਪਿੰਡ ਵਾਸੀਆਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨੇ, ਜਿਤਾਈਆਂ ਨੇ। ਬਾਕੀ ਹੋਰ ਵੀ ਨਵੇਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਵੇਖਦੇ ਰਹੋ।